Jagjit Singh Dallewal, ਤਾਂ ਉਹਨਾਂ ਨੇ ਮ.ਰ.ਨ ਵਰਤ ਤੋਂ ਪਹਿਲਾਂ ਇੱਕ ਵੱਡਾ ਫੈਸਲਾ ਲੈ ਲਿਆ। ਆਪਣੀ ਜਿਹੜੀ ਜ਼ਮੀਨ ਜਾਇਦਾਦ ਹੈ, ਉਹ ਆਪਣੇ ਪੋਤੇ ਔਰ ਆਪਣੀ ਪੁੱਤਰੀ ਦੇ ਨਾਮ ਅੱਜ ਕਰਵਾ ਦਿੱਤੀ ਹੈ।
MSP ਅਗਰ ਪੂਰੀ ਮਿਲਣੀ ਸ਼ੁਰੂ ਹੋ ਜਾਏ ਘੱਟੋ ਘੱਟ, ਤਾਂ ਫਿਰ ਵੀ ਸਾਡੀ ਜ਼ਿੰਦਗੀ ਵਧੀਆ ਭਾਵੇਂ ਨਾ ਹੋਵੇ, ਅਸੀਂ ਮਰਨੋਂ ਬਚ ਜਾਂਗੇ। ਤੋਂ ਮਰਨੋਂ ਬਚਾਉਣਾ ਆਪਦੇ ਬੱਚਿਆਂ ਨੂੰ ਤਾਂ ਸਾਨੂੰ ਆਰ ਪਾਰ ਦੀ ਲੜਾਈ ਦੇਣੀ ਪਏਗੀ। ਇਹ ਸੋਚ ਕੇ ਅਸੀਂ ਮ.ਰ.ਨ ਵਰਤ ਦਾ ਪ੍ਰੋਗਰਾਮ ਲੈ ਦਿੱਤਾ ਹੈ ਔਰ ਇਹ ਸੋਚ ਕੇ ਹੀ ਅਸੀਂ ਅੱਜ ਬੱਚਿਆਂ ਦੇ ਨਾਂ ਜਿਹੜੀ ਪ੍ਰਾਪਰਟੀ ਕਰਵਾਈ ਹੈ ਕਿ ਅਸੀਂ ਐਕਸਟ੍ਰੀਮ ਤੱਕ ਅਗਰ ਨਹੀਂ ਲੜਾਂਗੇ ਤਾਂ ਜਿੱਤਾਂਗੇ ਨਹੀਂ, ਤੇ ਜੇ ਐਕਸਟ੍ਰੀਮ ਤੱਕ ਲੜਨਾ ਹੈ ਤਾਂ ਫਿਰ ਉੱਥੇ ਕੁਝ ਵੀ ਹੋ ਸਕਦਾ ਹੈ। Ravneet Bittu ਨੇ ਕਿਹਾ ਹੈ ਕਿ ਅਸੀਂ ਅਜਿਹੀ ਨੌਬਤ ਨਹੀਂ ਆਉਣ ਦਿਆਂਗੇ, ਅਸੀਂ ਕਿਸਾਨਾਂ ਨਾਲ ਗੱਲ ਕਰਾਂਗੇ। ਦੇਖਦੇ ਹਾਂ ਜਦੋਂ ਗੱਲ ਹੋਏਗੀ। ਇਹ ਤਾਂ ਇੱਕ ਅਖਬਾਰੀ ਬਿਆਨ ਹੈ, ਚੈਨਲਾਂ ਤੇ ਦਿੱਤਾ ਹੋਇਆ ਬਿਆਨ ਹੈ, ਹੋ ਸਕਦਾ ਆਪਦੀ ਜਾਨ ਛੁਡਾਉਣ ਮਾਰੇ ਦਿੱਤਾ ਬਿਆਨ ਹੋਵੇ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ ਨੇ Jagjit Singh Dallewal, ਤਾਂ ਉਹਨਾਂ ਨੇ ਮ.ਰ.ਨ ਵਰਤ ਤੋਂ ਪਹਿਲਾਂ ਜੋ ਉਹਨਾਂ ਨੇ ਪਿਛਲੇ ਦਿਨੀ ਕਿਹਾ ਸੀਗਾ ਮ.ਰ.ਨ ਵਰਤ 26 ਤਰੀਕ ਤੋਂ ਸ਼ੁਰੂ ਕਰਾਂਗੇ, ਤਾਂ ਉਸ ਤੋਂ ਪਹਿਲਾਂ ਇੱਕ ਵੱਡਾ ਫੈਸਲਾ ਲੈ ਲਿਆ। ਆਪਣੀ ਜਿਹੜੀ ਜ਼ਮੀਨ ਜਾਇਦਾਦ ਹੈ, ਉਹ ਆਪਣੇ ਪੋਤੇ ਔਰ ਆਪਣੀ ਪੁੱਤਰੀ ਦੇ ਨਾਮ ਅੱਜ ਕਰਵਾ ਦਿੱਤੀ ਹੈ। ਤਾਂ ਡੱਲੇਵਾਲਾ ਸਾਹਿਬ ਸਾਡੇ ਨਾਲ ਗੱਲਬਾਤ ਕਰਦੇ ਆ। ਡੱਲੇਵਾਲਾ ਸਾਹਿਬ, ਪੱਕੇ ਤੌਰ ਤੇ ਹੀ ਫੈਸਲਾ ਲੈ ਲਿਆ ਫਿਰ ਤੁਸੀਂ ਤਾਂ?
ਦੇਖੋ, ਸਵਾਲ ਇਹ ਹੈ ਕਿ ਜਿਹੋ ਜਿਹੀਆਂ ਸਰਕਾਰਾਂ ਹੁੰਦੀਆਂ ਨਾ ਜੀ, ਇਹੋ ਜਿਹੀਆਂ ਸਰਕਾਰਾਂ ਨਾਲ ਜਦੋਂ ਭਿੜਨਾ ਹੁੰਦਾ ਹੈ, ਉਦੋਂ ਸਾਨੂੰ ਮਾਨਸਿਕ ਤੌਰ ਤੇ ਜੇ ਅਸੀਂ ਤਿਆਰ ਨਹੀਂ, ਅਧੂਰੀ ਸੋਚ ਨਾਲ, ਅਧੂਰੀ ਵਿਚਾਰ ਨਾਲ ਲੜਾਈਆਂ ਨਹੀਂ ਲੜੀਆਂ ਜਾਂਦੀਆਂ। ਸਾਨੂੰ ਪਤਾ ਹੈ ਕਿ ਸਰਕਾਰ ਦਾ ਅਸੀਂ ਪਿੱਛੇ ਦੇਖਿਆ ਰੁਖ, 13 ਮਹੀਨੇ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ, ਸਰਕਾਰ ਨੇ ਸੀਰੀਅਸਨੈਸ ਨਹੀਂ ਦਿਖਾਈ। 9 ਮਹੀਨੇ ਹੁਣ ਹੋ ਗਏ ਬੈਠਿਆਂ ਨੂੰ, ਸਰਕਾਰ ਕਦੇ ਕੋਈ ਕਿਸਾਨਾਂ ਨਾਲ ਗੱਲ ਕਰਨ ਦੀ ਲੋੜ ਤੱਕ ਨਹੀਂ ਮਹਿਸੂਸ ਕਰਦੀ। ਔਰ ਇਹਨਾਂ ਹਾਲਾਤਾਂ ਦੇ ਵਿੱਚ ਫਿਰ ਜਦੋਂ ਜਿਹੜੀ ਲੜਾਈ ਅਸੀਂ ਲੜ ਰਹੇ ਹਾਂ, ਜੇਕਰ ਅਗਲਾ ਡਿਕਟੇਟਰ ਹੋ ਗਿਆ ਤਾਂ ਲੜਾਈ ਛੱਡ ਕੇ ਤਾਂ ਭੱਜਿਆ ਨਹੀਂ ਜਾ ਸਕਦਾ, ਕਿਉਂਕਿ ਇਹ ਲੜਾਈ ਇਸ ਲਈ ਲੜ ਰਹੇ ਹਾਂ ਅਸੀਂ ਕਿ ਸਾਡਾ ਜਿਹੜਾ ਭਵਿੱਖ ਹੈ, ਸਾਡੇ ਬੱਚਿਆਂ ਦਾ ਭਵਿੱਖ ਹੈ ਜਿਹੜਾ, ਉਹ ਧੁੰਦਲਾ ਹੈ। ਸਾਡੇ ਕੋਲੋਂ ਜ਼ਮੀਨਾਂ ਜਾਣਗੀਆਂ, ਕਰਜ਼ਾ ਇੰਨਾ ਕਿਸਾਨਾਂ ਦੇ ਸਿਰ ਹੋ ਗਿਆ ਜਿਹੜਾ ਜੇ ਆਪਾਂ ਪਿੱਛੇ ਝਾਤੀ ਮਾਰੀਏ, ਸਾਡੇ ਦਾਦੇ ਜਿਹੜੇ 20 ਮਣ ਦਾਣੇ ਮਸਾਂ ਕੱਢਦੇ ਸੀ ਕਿੱਲੇ ਦੇ, ਉਹਨਾਂ ਸਿਰ ਕੋਈ ਕਰਜ਼ਾ ਨਹੀਂ ਸੀ। ਔਰ ਅੱਜ ਉਹੀ ਪੋਤਰਾ ਜਿਹੜਾ 200 ਮਣ ਦਾਣੇ ਕਿੱਲੇ ਦੇ ਕੱਢ ਰਿਹਾ, ਉਹਦੇ ਸਿਰ ਮਤਲਬ 20 ਲੱਖ ਰੁਪਈਆ ਕਰਜ਼ਾ ਹੋ ਗਿਆ। ਔਰ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਕਰਜ਼ਾ ਹੋ ਗਿਆ, ਤਾਂ ਫਿਰ ਜਿਹੜੇ ਅੱਗੇ ਪੋਤੇ ਆ, ਜਿਨ੍ਹਾਂ ਨੇ ਹੁਣ ਅੱਗੇ ਜਾ ਕੇ ਕਾਰਵਾਈ ਸਾਂਭਣੀ ਹੈ, ਘਰ ਸਾਂਭਣਾ ਹੈ, ਉਹਨਾਂ ਦੇ ਸਿਰ ਤਾਂ ਇਦੋਂ ਮਤਲਬ 4 ਗੁਣਾ ਵੱਧ ਕਰਜ਼ਾ ਹੋਏਗਾ। ਤਾਂ ਜਦੋਂ ਉਹ ਕਰਜ਼ਾ ਹੋਣਾ ਫਿਰ ਉਹਨਾਂ ਤੋਂ ਕਰਜ਼ਾ ਮੋੜਿਆ ਨਹੀਂ ਜਾਣਾ, ਉਹ ਕਰਜ਼ਾ ਉਹਨਾਂ ਦੀ ਮੌਤ ਦਾ ਕਾਰਨ ਬਣੇਗਾ। ਸੋ ਇਸ ਕਰਕੇ ਉਹ ਕਰਜ਼ੇ ਤੋਂ ਨੂੰ ਨਿਪਟਾਉਣਾ ਅੱਜ ਲੋੜ ਹੈ। ਔਰ ਉਹ ਕਰਜ਼ਾ ਚੜ੍ਹ ਕਿਉਂ ਰਿਹਾ ਹੈ, ਅਗਰ ਉਹਨੂੰ ਤੇ ਤੁਸੀਂ ਝਾਤੀ ਮਾਰੋਗੇ ਤਾਂ ਪਿੱਛੇ ਇੱਕ ਰਿਪੋਰਟ ਆਈ ਹੈ OECD ਦੀ। OECD ਦੀ ਰਿਪੋਰਟ ਇਹ ਕਹਿੰਦੀ ਹੈ ਕਿ ਭਾਰਤ ਦੇ ਅੰਦਰ 2022 ਤੋਂ ਲੈ ਕੇ 23 ਤੱਕ ਕਿਸਾਨਾਂ ਨੂੰ ਫਸਲਾਂ ਦਾ ਰੇਟ ਲਾਗਤ ਨਾਲੋਂ ਘੱਟ ਮਿਲ ਕੇ ਜਾਂ MSP guarantee MSP ਨਾਲੋਂ ਘੱਟ ਮਿਲ ਕੇ, ਉਹ ਜਿਹੜਾ ਦੇਸ਼ ਦੇ ਕਿਸਾਨ ਦਾ ਨੁਕਸਾਨ ਹੋਇਆ, ਉਹ 14,72,000 ਕਰੋੜ ਦਾ ਹੈ। ਜੇ ਦੇਸ਼ ਦੇ ਕਿਸਾਨ ਦਾ 14,72,000 ਕਰੋੜ ਰੁਪਈਆ ਇੱਕੋ ਵਾਰੀ ਲੁੱਟ ਲਿਆ ਤੇ 18.5 ਲੱਖ ਕਰੋੜ ਦਾ ਕਿਸਾਨ ਸਿਰ ਕਰਜ਼ਾ ਹੈ। ਪੂਰੇ ਦੇਸ਼ ਦੇ ਕਿਸਾਨਾਂ ਸਿਰ 18.5 ਲੱਖ ਕਰੋੜ ਦਾ ਕਰਜ਼ਾ ਹੈ ਤੇ ਉਹ ਕਰਜ਼ੇ ਕਰਕੇ ਕਿਸਾਨ ਮਰ ਰਿਹਾ ਹੈ ਤੇ 14 ਪੌਣੇ 15 ਲੱਖ ਕਰੋੜ ਰੁਪਈਆ ਹਰ ਸਾਲ ਸਾਡਾ ਲੁੱਟਿਆ ਜਾ ਰਿਹਾ ਹੈ। ਤਾਂ ਫਿਰ ਇਹਦਾ ਮਤਲਬ ਸਾਨੂੰ ਸਮਝਣਾ ਚਾਹੀਦਾ ਹੈ ਕਿ ਸਾਨੂੰ MSP ਅਗਰ ਪੂਰੀ ਮਿਲਣੀ ਸ਼ੁਰੂ ਹੋ ਜਾਏ ਘੱਟੋ ਘੱਟ, ਤਾਂ ਫਿਰ ਵੀ ਸਾਡੀ ਜ਼ਿੰਦਗੀ ਵਧੀਆ ਭਾਵੇਂ ਨਾ ਹੋਵੇ, ਅਸੀਂ ਮਰਨੋਂ ਬਚ ਜਾਂਗੇ। ਤੋਂ ਮਰਨੋਂ ਬਚਾਉਣਾ ਆਪਦੇ ਬੱਚਿਆਂ ਨੂੰ ਤਾਂ ਸਾਨੂੰ ਆਰ ਪਾਰ ਦੀ ਲੜਾਈ ਦੇਣੀ ਪਏਗੀ। ਸੋ ਇਹ ਸੋਚ ਕੇ ਅਸੀਂ ਮਰਨ ਵਰਤ ਦਾ ਪ੍ਰੋਗਰਾਮ ਲੈ ਦਿੱਤਾ ਹੈ ਔਰ ਇਹ ਸੋਚ ਕੇ ਹੀ ਅਸੀਂ ਅੱਜ ਬੱਚਿਆਂ ਦੇ ਨਾਂ ਜਿਹੜੀ ਪ੍ਰਾਪਰਟੀ ਕਰਵਾਈ ਹੈ ਕਿ ਅਸੀਂ ਐਕਸਟ੍ਰੀਮ ਤੱਕ ਅਗਰ ਨਹੀਂ ਲੜਾਂਗੇ ਤਾਂ ਜਿੱਤਾਂਗੇ ਨਹੀਂ, ਤੇ ਜੇ ਐਕਸਟ੍ਰੀਮ ਤੱਕ ਲੜਨਾ ਹੈ ਤਾਂ ਫਿਰ ਉੱਥੇ ਕੁਝ ਵੀ ਹੋ ਸਕਦਾ ਹੈ।
ਇਹ ਕਿੱਥੋਂ ਔਰ ਕਿਹੜੀ ਤਰੀਕ ਨੂੰ ਕਿੰਨੇ ਵਜੇ ਸ਼ੁਰੂ ਕਰ ਰਹੇ ਆ ਔਰ ਕੌਣ-ਕੌਣ ਤੁਹਾਡਾ ਸਾਥ ਦੇ ਰਹੇ ਆ?
ਅਸੀਂ ਐਸਕੇਐਮ ਨਾਨ ਪੋਲੀਟੀਕਲ ਸਾਰਾ, ਕੇਐਮਐਮ ਸਾਰਾ ਸਾਡੇ ਨਾਲ ਹੈ। ਕਰਨਾਟਕਾ, ਕੇਰਲਾ, ਤਾਮਿਲਨਾਡੂ ਤੱਕ ਦੀਆਂ ਜਥੇਬੰਦੀਆਂ ਸਾਡੇ ਨਾਲ ਨੇ। ਜਿਹੜਾ ਅਸੀਂ ਤਰੀਕ ਦੀ ਗੱਲ ਆ, ਉਹ ਕੱਲ੍ਹ ਨੂੰ 26 ਤਰੀਕ ਤੋਂ ਅਸੀਂ Khanauri Border ਤੋਂ ਲਗਭਗ ਬਾਅਦ ਦੁਪਹਿਰ 1 ਵਜੇ ਅਸੀਂ ਉਸ ਅਮਰਨ ਅਨਸ਼ਨ ਨੂੰ ਸ਼ੁਰੂ ਕਰਾਂਗੇ ਤੇ ਫਿਰ ਸਾਡਾ ਰੈਗੂਲਰ ਮਤਲਬ ਜਾਰੀ ਰਹੇਗਾ।
ਤੁਸੀਂ ਇਹ ਆਪਦੀ ਜਿਹੜੀ ਜਨਤਕ ਕਾਫੀ ਦਿਨਾਂ ਤੋਂ ਗੱਲ ਕਰ ਰਹੇ ਹੋ, ਤੁਸੀਂ ਹੁਣ ਤੱਕ ਕਿਸੇ ਸਰਕਾਰ ਦੇ ਨੁਮਾਇੰਦੇ ਨੇ ਜਾਂ ਕਿਸੇ ਨਾਲ ਤੁਹਾਡੇ ਨਾਲ ਗੱਲਬਾਤ ਨਹੀਂ ਹੋਈਗੀ ਵੀ ਤੁਹਾਡਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ?
ਨਹੀਂ, ਸਰਕਾਰ ਦੀ ਕੋਈ ਗੱਲ ਨਹੀਂ ਹੋਈ। ਬਿਆਨਬਾਜ਼ੀਆਂ ਜ਼ਰੂਰ ਹੁਣ ਆਉਣੀਆਂ ਸ਼ੁਰੂ ਹੋਈਆਂ, ਜਿਵੇਂ ਮੈਨੂੰ ਅੱਜ ਮੁੰਡਿਆਂ ਨੇ ਦੱਸਿਆ ਕਿ Ravneet Bittu ਨੇ ਕਿਹਾ ਕਿ ਅਸੀਂ ਅਜਿਹੀ ਨੌਬਤ ਨਹੀਂ ਆਉਣ ਦਿਆਂਗੇ, ਅਸੀਂ ਕਿਸਾਨਾਂ ਨਾਲ ਗੱਲ ਕਰਾਂਗੇ। ਦੇਖਦੇ ਹਾਂ ਜਦੋਂ ਗੱਲ ਹੋਏਗੀ। ਇਹ ਤਾਂ ਇੱਕ ਅਖਬਾਰੀ ਬਿਆਨ ਹੈ, ਚੈਨਲਾਂ ਤੇ ਦਿੱਤਾ ਹੋਇਆ ਬਿਆਨ ਹੈ, ਹੋ ਸਕਦਾ ਆਪਦੀ ਜਾਨ ਛੁਡਾਉਣ ਮਾਰੇ ਦਿੱਤਾ ਬਿਆਨ ਹੋਵੇ, ਲੇਕਿਨ ਉਹਦਾ ਪਤਾ ਉਦੋਂ ਹੀ ਲੱਗੇਗਾ ਸੰਜੀਦਗੀ ਤੇ ਸੀਰੀਅਸਨੈਸ ਦਾ ਜਦੋਂ ਸਾਡੇ ਨਾਲ ਗੱਲਬਾਤ ਕਰਨਗੇ।
ਜਿਵੇਂ ਹੁਣ ਪੰਜਾਬ ਦਾ ਛੋਟਾ ਭਰਾ ਹੈ ਹਰਿਆਣਾ, ਤਾਂ ਆ ਉੱਥੋਂ ਦੇ ਜਿਹੜੇ ਕਿਸਾਨ ਆਗੂ ਆ ਉਹ ਅੱਜ ਇੱਥੇ ਫਰੀਦਕੋਟ ਪਹੁੰਚ ਗਏ ਆ ਤੁਹਾਨੂੰ ਇੰਨਾ ਕੁ ਹੌਸਲਾ ਦੇਣ ਲਈ ਵੀ ਤੁਹਾਡੇ ਨਾਲ ਖੜੇ ਅਸੀਂ ਹੈਂ।
ਨਹੀਂ, ਉਹ ਹਰਿਆਣਾ ਪਹਿਲਾਂ ਤੋਂ ਹੀ ਦੇਖੋ, ਪਿਛਲੇ ਅੰਦੋਲਨ ਤੋਂ ਹੀ ਹਰਿਆਣਾ ਸਾਡੇ ਨਾਲ ਹੈ। ਹਰਿਆਣੇ ਨੇ ਤਾਂ ਇੱਥੋਂ ਤੱਕ ਕੀਤਾ ਜੀ, ਪਿਛਲੇ ਅੰਦੋਲਨ 'ਚ ਬਹੁਤ ਪਾਰਟੀਸਪੇਟ ਕੀਤਾ। ਹਰਿਆਣੇ ਦੇ ਲੋਕ ਸਾਡੇ ਨਾਲ ਪਿਛਲੀ ਸਾਂਝ ਬਣੀ ਹੋਈ, ਇੰਨੀ ਸਾਂਝ ਬਣ ਗਈ ਕਿ ਅਸੀਂ ਇੱਕ ਦੂਜੇ ਦੇ ਵਿਆਹ ਸ਼ਾਦੀਆਂ, ਦੁੱਖ ਦੇ ਸੁੱਖ ਦੇ ਸਮਿਆਂ ਦੇ ਉੱਤੇ ਜਾਂਦੇ ਆਉਂਦੇ ਹਾਂ। ਹਰਿਆਣਾ ਜਿੱਦੇ ਸਾਡੇ ਗੁਰਪਿੰਦਰ ਦੀ ਮਾਤਾ, ਮੇਰੀ ਵਾਈਫ ਦੀ ਡੈਥ ਹੋਈ ਹੈ, ਮੇਰਾ ਖਿਆਲ ਹੈ ਹਰਿਆਣੇ ਤੋਂ ਉਹਨਾਂ ਦੇ ਭੋਗ ਤੇ ਘੱਟੋ ਘੱਟ 500 ਬੰਦਾ ਆਇਆ ਔਰ ਉਸ ਤੋਂ ਬਾਅਦ ਉਹਦੇ ਸੰਸਕਾਰ ਵਾਲੇ ਟਾਈਮ ਵੀ 30-35 ਆਦਮੀ, ਮਤਲਬ 5-6 ਗੱਡੀਆਂ ਲੈ ਕੇ ਮੇਰੇ ਕੋਲੇ ਪਹੁੰਚੇ ਨੇ। ਤੋ ਅਸੀਂ ਇੱਕ ਦੂਜੇ ਦੇ ਮਤਲਬ ਦੁੱਖ ਸੁੱਖ ਦੇ ਸੀਰੀ ਬਣ ਚੁੱਕੇ ਹਾਂ। ਤੋ ਉਹ ਦੁੱਖ ਸੁੱਖ ਦੇ ਸੀਰੀ ਬਣੇ, ਮੈਨੂੰ ਲੱਗਦਾ ਬਹੁਤ ਚੰਗੀ ਗੱਲ ਹੈ। ਜਿਹੜਾ ਪੋਲੀਟੀਕਲ ਧਿਰਾਂ ਨੇ ਬੜਾ ਜ਼ੋਰ ਲਾ ਕੇ ਸਾਨੂੰ ਆਪਸ ਵਿੱਚ ਲੜਾਉਣ ਦਾ ਯਤਨ ਕੀਤਾ ਤੇ ਲੜਾ ਕੇ ਵੀ ਰੱਖਿਆ, ਉਹ ਪਾੜਾ ਅਸੀਂ ਮਿਟਾਉਣ ਦੇ ਵਿੱਚ ਸਫਲ ਹੋ ਰਹੇ ਹਾਂ ਤੇ ਬਾਬਾ ਮਿਹਰ ਕਰੇ ਅਸੀਂ ਹੋਰ ਵੀ ਇਹਨੂੰ ਮਤਲਬ ਮਜ਼ਬੂਤੀ ਦੇਵਾਂਗੇ।
Dallewal ਸਾਹਿਬ, ਜਿਵੇਂ Ravneet Bittu ਦਾ ਪਹਿਲਾਂ ਤਾਂ ਕਿਸਾਨਾਂ ਦੇ ਖਿਲਾਫ ਜਿਹੜੇ ਬਿਆਨ ਆਉਂਦੇ ਸੀਗੇ, ਹੁਣ ਉਹਨਾਂ ਨੇ ਬਿਆਨ ਇੱਕ ਦਿੱਤਾ ਤੁਹਾਡੇ ਹੱਕ ਦੇ ਵਿੱਚ ਦਿੱਤਾ, ਉਹਦੇ ਵੀ ਹੁਣ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੰਸਦ 'ਚ ਚੱਲੇਗਾ ਤਾਂ ਸੈਸ਼ਨ ਦੇ ਵਿੱਚ ਅਸੀਂ ਇਹ ਆਵਾਜ਼ ਕਿਸਾਨਾਂ ਦੀ ਪਹਿਲ ਦੇ ਆਧਾਰ ਤੇ ਉਠਾਵਾਂਗੇ। ਹੋ ਸਕਦਾ ਜਿਹੜਾ ਇਹ ਤੁਸੀਂ ਫੈਸਲਾ ਲੈ ਰਹੇ ਹੋ ਇਸ ਕਰਕੇ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਹੋਵੇ। ਕੀ
ਦੇਖੋ, ਇਹ ਮੈਂ ਨਹੀਂ ਕਹਿ ਸਕਦਾ ਕਿ ਤਾਂ ਉਹਨਾਂ ਦਾ ਪਤਾ ਵੀ ਉਹਨਾਂ ਨੇ ਫੈਸਲਾ ਕਿਉਂ ਲਿਆ, ਲੇਕਿਨ ਚਲੋ ਅੱਛੀ ਗੱਲ ਹੈ ਜੇ ਕੋਈ ਕਹਿ ਰਿਹਾ ਹੈ ਕਿ ਅਸੀਂ ਕਿਸਾਨਾਂ ਦੀ ਗੱਲ ਸੁਣਾਂਗੇ, ਕਿਸਾਨਾਂ ਦੇ ਮਸਲੇ ਦਾ ਹੱਲ ਕਰਾਂਗੇ, ਤਾਂ ਧੰਨਵਾਦੀ ਹੈ।
ਵੇਟ ਕਰ ਸਕਦੇ ਹੋ ਫਿਰ ਤੁਸੀਂ?
ਦੇਖੋ, ਵੇਟ ਤਾਂ ਇਹ ਜਿਹੜਾ ਅਸੀਂ ਫੈਸਲਾ ਲਿਆ ਅਖਬਾਰੀ ਬਿਆਨਾਂ ਨਾਲ ਕੱਲਿਆਂ ਨਾਲ ਤਾਂ ਵੇਟਾਂ ਨਹੀਂ ਹੁੰਦੀਆਂ ਹੁੰਦੀਆਂ, ਵੇਟ ਨਹੀਂ ਹੋ ਸਕਦੀ ਇਹਨਾਂ ਗੱਲਾਂ ਦੇ ਉੱਤੇ, ਇਹ ਤਾਂ ਲੜਾਈ ਤਾਂ ਜਾਰੀ ਹੈ ਔਰ ਉਹਨਾਂ ਨੇ ਫੈਸਲਾ ਲੈਣਾ ਲੈਣ, ਬੜੀ ਵਧੀਆ ਗੱਲ ਹੈ, ਫਿਰ ਕਿੱਡੀ ਗੱਲ ਹੈ।
ਯਾਨੀ ਕਿ ਜੇ ਮੰਨ ਲਓ ਤੁਹਾਡੇ ਨਾਲ ਕੋਈ ਭਰੋਸਾ ਕਰਨ ਆਉਂਦੇ, ਉੱਥੇ ਸਰਕਾਰਾਂ ਦੇ ਨੁਮਾਇੰਦੇ ਪਹੁੰਚਦੇ ਆ, ਮੰਤਰੀ ਪਹੁੰਚਦੇ ਆ ਤੁਹਾਡੇ ਕੋਲੇ ਆ ਕੇ ਉੱਥੇ ਤੁਹਾਡੇ ਨਾਲ ਗੱਲਬਾਤ ਕਰਦੇ ਆ, ਫਿਰ ਸੰਤੁਸ਼ਟੀ ਕਿੱਥੇ ਤੁਸੀਂ ਜਤਾਓਗੇ, ਭਰੋਸਾ ਕਿੱਥੇ ਜਤਾਓਗੇ, ਕਿਹੜੀ ਗੱਲ ਤੇ?
ਜਿੱਥੇ ਦੋਨੋਂ ਫੋਰਮ ਬੈਠਣਗੇ, ਜਿੱਥੇ ਜਾ ਕੇ ਮਤਲਬ ਦੋਨਾਂ ਫੋਰਮਾਂ ਦਾ ਫੈਸਲਾ ਹੋਏਗਾ, ਉਹ ਤਾਂ ਫੋਰਮਾਂ ਨੇ ਬਹਿ ਕੇ ਫੈਸਲਾ ਲੈਣਾ, ਮੈਂ ਨਹੀਂ ਲੈਣਾ। ਮੈਂ ਤਾਂ ਇਸ ਲੜਾਈ ਨੂੰ ਤੇਜ਼ ਕਰਨ ਵਾਸਤੇ, ਸਰਕਾਰ ਨੂੰ ਟੇਬਲ ਤੇ ਲਿਆਉਣ ਵਾਸਤੇ ਆਖਰੀ ਸਾਹ ਤੱਕ ਦੀ ਲੜਾਈ ਲੜਨ ਦਾ ਜਿਹੜਾ ਪ੍ਰੋਗਰਾਮ ਦਿੱਤਾ, ਮੈਂ ਤੇ ਉਹ ਕਰਨਾ ਔਰ ਉਹ ਕਰਨ ਵਾਸਤੇ ਮੈਂ ਬੈਠਣ ਲੱਗਾ। ਦੇਖਦੇ ਹਾਂ ਅੱਗੇ ਮਤਲਬ ਸਮਾਂ ਕਿਹ ਜਾਂਦਾ ਹੈ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ, ਇਹ ਸਨ Jagjit Singh Dallewal. ਤਾਂ ਸਿੱਧੇ ਤੌਰ ਤੇ ਇਹਨਾਂ ਨੇ ਕਹਿਤਾ ਹੈ ਕਿ ਜਿਹੜਾ ਪਿਛਲੇ ਦਿਨ ਇਹਨਾਂ ਨੇ ਜਿਹੜਾ ਫੈਸਲਾ ਲਿਆ ਸੀਗਾ ਕਿ 26 ਤਰੀਕ ਤੋਂ ਮਰਨ ਵਰਤ ਤੇ ਜਿਹੜਾ ਉਹ ਬੈਠਣਗੇ, ਖੁਦ ਬੈਠਣਗੇ, ਤਾਂ ਉਸ ਦੀ ਪੁਸ਼ਟੀ ਅੱਜ ਇਹਨਾਂ ਨੇ ਕਰ ਦਿੱਤੀ ਹੈ। ਫਰੀਦਕੋਟ ਦੇ ਵਿੱਚ ਆਪਣੇ ਪੋਤੇ ਦੇ ਨਾਲ ਤੇ ਆਪਣੀ ਪੁੱਤਰੀ ਦੇ ਨਾਮ ਸਾਰੀ ਜ਼ਮੀਨ ਜਾਇਦਾਦ ਉਹਨਾਂ ਦੇ ਨਾਮ ਤੇ ਲਵਾ ਦਿੱਤੀ ਹੈ। ਤਾਂ ਇਹਨਾਂ ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਜਿੰਨਾ ਟਾਈਮ ਕਿਸਾਨਾਂ ਦੇ ਹੱਕ ਦੇ ਵਿੱਚ ਜੋ ਉਹਨਾਂ ਦੀਆਂ ਮੰਗਾਂ ਉਹਨਾਂ ਦੀਆਂ ਪੂਰੀਆਂ ਨਹੀਂ ਹੁੰਦੀਆਂ, ਓਨਾ ਟਾਈਮ ਉਹ ਜਿਹੜਾ ਇਹ ਫੈਸਲਾ ਵਾਪਸ ਨਹੀਂ ਲੈਣਗੇ। ਤਾਂ ਸਾਰਿਆਂ ਦਾ ਜਿਹੜਾ ਉਹਨਾਂ ਦੇ ਨਾਲ ਸਾਥ ਪਹਿਲਾਂ ਵੀ ਰਿਹਾ, ਹੁਣ ਵੀ ਰਹੇਗਾ। ਜਿਵੇਂ ਹੁਣ ਹਰਿਆਣਾ ਦੇ ਜਿਹੜੇ ਕਿਸਾਨ ਆਗੂ ਵੀ ਇੱਥੇ ਪਹੁੰਚੇ ਆ, ਉਹਨਾਂ ਨੇ ਵੀ ਕਿਹਾ ਕਿ ਸਾਡਾ ਸਾਥ ਇਹਨਾਂ ਦੇ ਨਾਲ ਹੁਣ ਵੀ ਰਹੇਗਾ। ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹਨਾਂ ਨੇ ਫੈਸਲਾ ਲਿਆ, ਕੱਲ੍ਹ 26 ਤਰੀਕ ਤੋਂ ਮਰਨ ਵਰਤ ਤੇ ਬੈਠਣ ਜਾ ਰਹੇ ਆ, ਉਸ ਤੋਂ ਪਹਿਲਾਂ ਕੋਈ ਨਾ ਕੋਈ ਸਰਕਾਰ ਦਾ ਕੋਈ ਇਹਨਾਂ ਦੇ ਹੱਕ ਦੇ ਵਿੱਚ ਫੈਸਲਾ ਆਉਂਦਾ, ਇਹਨਾਂ ਦੇ ਨਾਲ ਗੱਲਬਾਤ ਹੁੰਦੀ ਹੈ, ਇਹਨਾਂ ਨੂੰ ਮਰਨ ਵਰਤ ਤੇ ਬੈਠਣ ਲਈ ਮਜਬੂਰ ਹੋਣਾ ਪਊਗਾ ਜਾਂ ਨਹੀਂ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।